ਤੇ ਉਦੋਂ ਫਿਰ ਪਿਤਾ ਜੀ ਦੇ ਪ੍ਰੋਗਰਾਮ ਕਾਫੀ ਚੱਲਦੇ ਸੀ ਵੱਡੀ ਪੱਧਰ ਤੇ?
ਹਾਂਜੀ, ਵੱਡੀ ਪੱਧਰ 'ਤੇ ਕੰਮ ਸੀ ਉਹਨਾਂ ਦਾ। ਮੈਂ ਕਿ ਮੈਂ ਕਿ ਡੇਲੀ ਪ੍ਰੋਗਰਾਮ 'ਤੇ ਜਾਂਦੇ ਹੀ ਜਾਂਦੇ ਸੀ ਡੈਡੀ, ਕਦੀ ਪਰਮਿੰਦਰ ਸੰਧੂ ਦੇ ਨਾਲ, ਕਦੀ ਆਪਣਾ ਨਿੱਕੇ ਹੁੰਦੇ ਤਾਂ ਅਸੀਂ ਇਹ ਦੇਖਦੇ ਰਹੇ ਕਿ ਅਮਰਜੋਤ ਉਹਨਾਂ ਨਾਲ ਵੀ ਮੈਂ ਕਿ ਹੈਗਾ ਸੀ।
ਅੱਛਾ ਜੀ। ਜੀ ਜੀ ਜੀ।
ਹਾਂਜੀ, ਸਾਨੂੰ ਯਾਦ ਹੈ ਕਿ ਅਮਰਜੋਤ ਜੀ ਸਾਨੂੰ ਨਿੱਕੇ ਹੁੰਦੇ ਸਕੂਲ ਭੇਜਿਆ ਕਰਦੇ ਹੁੰਦੇ ਸੀ, ਸਾਨੂੰ ਉਹ ਯਾਦ ਹੈ ਸਾਨੂੰ। ਬਸ ਚੱਲਦਾ ਰਿਹਾ ਪ੍ਰੋਗਰਾਮ ਤੇ ਉਸ ਤੋਂ ਬਾਅਦ ਜੇ ਸਕੂਲ ਜਾਂਦੇ ਭੇਜਦੇ ਹੁੰਦੇ ਸੀ ਸਾਨੂੰ ਆਂਟੀ, ਅਸੀਂ ਸਾਡੇ ਵਾਸਤੇ ਤਾਂ ਆਂਟੀ ਜੀ ਲੱਗਦੇ ਆ।
ਜੀ ਜੀ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਪਰਮਿੰਦਰ ਸੰਧੂ ਜੀ ਨਾਲ ਵੀ ਗਾਣਾ ਗਾਇਆ ਕਾਫੀ।
ਜੀ।
ਹਾਂਜੀ, ਤੇ ਪਹਿਲੀ ਦੌਰ ਦੇ ਵਿੱਚ ਨਰਿੰਦਰ ਬੀਬਾ ਜੀ ਨਾਲ ਗਾਣਾ ਗਾਉਂਦੇ, ਪਹਿਲੀ ਰਿਕਾਰਡਿੰਗ ਨਰਿੰਦਰ ਬੀਬਾ ਜੀ ਨਾਲ ਵੀ ਹੋਈ ਹੈ ਉਹਨਾਂ ਦੀ।
ਬੀਬਾ ਜੀ ਦੇ ਨਾਲ ਪੰਛੀ ਸਾਹਿਬ ਦੀ ਜਿਹੜੀ ਸ਼ੁਰੂਆਤ ਹੋਈ,
ਹਾਂਜੀ ਹਾਂਜੀ ਹਾਂਜੀ, ਸ਼ੁਰੂਆਤ ਉੱਥੇ ਹੋਈ ਹੈ ਜੀ।
ਪਹਿਲਾ ਗੀਤ ਰਿਕਾਰਡ ਬੀਬਾ ਜੀ ਦੇ ਨਾਲ ਹੋਇਆ।
ਹਾਂਜੀ ਹਾਂਜੀ।
ਉਦੋਂ ਫਿਰ ਘਰ ਦਾ ਗੁਜ਼ਰ ਗੁਜ਼ਾਰਾ ਵਧੀਆ ਉਹ ਚੱਲਦਾ ਸੀ ਸਰਕਲ?
ਬਹੁਤ ਸੋਹਣਾ ਚੱਲਦਾ ਸੀ। ਮੈਂ ਕੀ ਗੱਡੀ ਸੀ, ਸਾਰਾ ਕੁਛ ਹੈਗੇ ਸੀ। ਕੋ ਲੁਧਿਆਣੇ ਸਾਡੇ ਕੋਲ ਕੋਠੀ ਵੀ ਹੈਗੀ ਸੀ, ਅਬਦੁੱਲਾਪੁਰ ਬਸਤੀ ਲੁਧਿਆਣੇ ਦੇ ਵਿੱਚ ਅਸੀਂ ਰਹਿੰਦੇ, ਕੋਠੀ ਸੀ।
ਅੱਛਾ ਜੀ। ਅਬਦੁੱਲਾਪੁਰ ਬਸਤੀ।
ਹਾਂਜੀ, ਅਬਦੁੱਲਾਪੁਰ ਬਸਤੀ ਗਲੀ ਨੰਬਰ ਦੋ, ਮੈਨੂੰ ਯਾਦ ਆਈ ਨਿੱਕੇ ਹੁੰਦੇ ਗੱਲਾਂ ਸਾਰੀਆਂ ਯਾਦ ਆਈ ਸਾਰੀਆਂ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਜਦੋਂ ਜਦੋਂ ਅੱਸੀ ਤੋਂ ਬਾਅਦ ਬਿਆਸੀ ਤਿਰਾਸੀ ਦੇ ਜਦੋਂ ਮਾਹੌਲ ਖਰਾਬ ਹੋਇਆ, ਬਸ ਉਸ ਤੋਂ ਬਾਅਦ ਹੀ ਅਸੀਂ ਡਾਊਨ ਹੁੰਦੇ ਗਏ ਕੰਮ ਦੇ ਵਿੱਚ।
ਜੀ ਜੀ ਜੀ।
ਡੈਡੀ ਉਹਨਾਂ ਉਸ ਤੋਂ ਬਾਅਦ ਹੀ ਕੰਮ ਡਾਊਨ ਹੋਇਆ ਸਾਰਾ ਹੀ।
ਠੀਕ ਹੈ। ਇਹ ਜਦੋਂ ਬਿਆਸੀ ਤਿਰਾਸੀ ਚੁਰਾਸੀ ਤੋਂ ਬਾਅਦ ਜ਼ਿਆਦਾ ਹੋਇਆ।
ਹਾਂਜੀ, ਚੁਰਾਸੀ ਵਾ, ਹਾਂਜੀ, ਜਦੋਂ ਇੰਦਰਾ ਗਾਂਧੀ ਦਾ ਹੋਇਆ ਸੀ ਨਾ, ਹਾਂ, ਉਸ ਤੋਂ ਬਾਅਦ ਕੰਮ ਡਾਊਨ ਹੋ ਗਿਆ ਸੀ ਸਾਰਾ ਗਾਇਕੀ ਦਾ।
ਹਾਂਜੀ। ਤੋਂ ਬਾਅਦ ਫਿਰ ਤੁਹਾਡੇ ਪਿਤਾ ਜੀ ਕੀ ਕਰਦੇ ਰਹੇ? ਘਰੇ ਕੰਮ ਘਟ ਗਿਆ ਸੀ ਜਾਂ ਜਾਂਦੇ ਰਹੇ ਵਿਰਲਾ ਵਿਰਲਾ?
ਕੰਮ ਘੱਟ ਵਿਰਲਾ ਵਿਰਲਾ ਜਾਂਦੇ, ਉਹ ਤਾਂ ਫਿਰ ਗੁਜ਼ਾਰਾ ਕਿੱਥੇ ਚੱਲਦਾ ਸੀ ਉਸ ਹਿਸਾਬ ਨਾਲ।
ਅੱਛਾ ਜੀ।
ਹਾਂਜੀ, ਬਹੁਤ ਮੈਂ ਕੀ ਸਟਰਗਲ ਕੀਤਾ ਉਸ ਟਾਈਮ ਉਹਨਾਂ ਨੇ, ਪਿਤਾ ਜੀ ਨੇ, ਡੈਡੀ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਉਦੋਂ।
ਤੇ ਵੇਖੋ ਜੀ, ਤੁਸੀਂ ਚੁਰਾਸੀ ਪਚਾਸੀ ਦਾ ਜ਼ਿਕਰ ਕੀਤਾ, ਉਸ ਤੋਂ ਬਾਅਦ ਮਾਹੌਲ ਥੋੜ੍ਹਾ ਖਰਾਬ ਹੋ ਗਿਆ, ਪ੍ਰੋਗਰਾਮ ਘਟ ਗਏ, ਖੈਰ ਲੱਗਦੇ ਹੀ ਰਹੇ ਤੇ ਮਤਲਬ ਬਹੁਤ ਸਹਿਮ ਦੇ ਨਾਲ ਚੱਲਦਾ ਰਿਹਾ ਸਾਰਾ ਕੰਮ, ਤੇ ਗਾਇਕ ਜਿਹੜੇ ਉਹ ਚੁੱਪ ਕਰਕੇ ਬੈਠ ਗਏ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਪੰਦਰਾਂ ਸਾਲ ਲਗਭਗ ਚੁਰਾਸੀ ਪਚਾਸੀ ਤੋਂ ਲੈ ਕੇ ਦੋ ਹਜ਼ਾਰ ਤੱਕ ਲੁਧਿਆਣੇ ਰਹੇ, ਉਹ ਸਮਾਂ ਕਿੱਦਾਂ ਰਿਹਾ ਜੀ?
ਬਸ ਸਮਾਂ ਬਸ ਇਦਾਂ ਹੀ ਆ, ਬਸ ਚੱਲਦਾ ਰਿਹਾ ਰੱਬ ਦੇ ਆਸਰੇ, ਬਸ ਚੱਲ ਜਿੱਦਾਂ।
ਜੀ।
ਹਾਂਜੀ, ਕਦੀ ਡੈਡੀ ਉਹਨਾਂ ਨੇ ਆਟੋ ਵੀ ਚਲਾ ਲੈਣਾ।
ਅੱਛਾ ਜੀ।
ਹਾਂਜੀ, ਸਬਜ਼ੀ ਵੀ ਵੇਚੀ ਉਹਨਾਂ ਨੇ ਜੀ।
ਅੱਛਾ ਜੀ।
ਹਾਂਜੀ ਹਾਂਜੀ, ਉਹ ਤਾਂ ਇੱਥੋਂ ਤੱਕ ਇੱਥੋਂ ਤੱਕ ਸਮਾਂ ਆ ਗਿਆ ਜੀ, ਸਬਜ਼ੀ ਤੱਕ ਹੀ ਵੇਚਦੇ ਰਹੇ ਉਹ ਜੀ।
ਇੱਥੋਂ ਤੱਕ ਸਮਾਂ ਆ ਗਿਆ ਜੀ। ਅੱਛਾ ਜੀ।
ਅਸੀਂ ਤੇ ਛੋਟੇ ਹੁੰਦੇ ਸੀ, ਨਿੱਕੇ ਹੁੰਦੇ ਸੀ, ਚਲੋ ਸਾਨੂੰ ਨਹੀਂ ਹੋਸ਼ ਹੈਗੀ ਸੀ ਇੰਨੀ, ਤੇ ਸਾਨੂੰ ਇੰਨਾ ਧਿਆਨ ਹੈਗਾ ਕਿ ਇਹ ਕੰਮ ਕਰਦੇ ਰਹੇ ਪਿਤਾ ਜੀ।
ਜੀ। ਅੱਛਾ ਜੀ। ਠੀਕ ਹੈ ਜੀ। ਇਹ ਤੁਹਾਡੇ ਫਾਦਰ ਸਾਹਿਬ ਦੀ ਜਿਹੜੀ ਜਿਹੜੀ ਡੈਥ ਉਹ ਕਦੋਂ ਹੋਈ ਹੈ ਜੀ?
ਇਹ ਦੋ ਹਜ਼ਾਰ ਚੌਦਾਂ ਵਿੱਚ ਹੋਈ ਹੈ ਜੀ ਡੈਥ ਉਹਨਾਂ ਦੀ।
ਅੱਛਾ, ਚੌਦਾਂ ਦੇ ਵਿੱਚ ਆ।
ਹਾਂਜੀ।
ਤੇ ਤੁਹਾਡੇ ਮਾਤਾ ਜੀ?
ਉਹ ਉਹ ਆਪਣੇ ਤੇਰਾਂ ਚ ਉਹ ਪੂਰੇ ਹੋਏ ਆ ਜੀ ਉਹ।
ਅੱਛਾ, ਇੱਕ ਸਾਲ ਪਹਿਲਾਂ ਉਹ ਹੋ ਗਏ।
ਹਾਂ, ਪਹਿਲਾਂ ਮਾਤਾ ਜੀ ਗਏ ਆ, ਫਿਰ ਡੈਡੀ ਗਏ ਆ ਜੀ।
ਤੇ ਕਿੰਨੇ ਭੈਣ ਭਰਾ ਜੀ ਤੁਸੀਂ?
ਇਹ ਇਹ ਸੀ ਦੋ ਭਾਈ ਆ ਜੀ।
ਅੱਛਾ ਜੀ।
ਹਾਂਜੀ, ਮੇਰੇ ਵੀ ਦੋ ਮੁੰਡੇ ਆ ਤੇ ਛੋਟੇ ਵੀ ਦੋ ਮੁੰਡੇ ਆ, ਤੇ ਛੋਟਾ ਮੇਰੇ ਤੋਂ ਜਿਹੜਾ ਛੋਟਾ ਸੀ ਉਹਦਾ ਨਾਂ ਲੋਧੀ, ਲੋਧੀ ਸੀ ਕਹਿੰਦੇ ਸੀ ਘਰ ਦਾ।
ਹੂੰ। ਜੀ।
ਹਾਂਜੀ, ਉਹ ਵੀ ਪੂਰਾ ਹੋ ਗਿਆ, ਐਕਸਪਾਇਰ ਹੋ ਗਿਆ ਜੀ ਉਹ ਵੀ।
ਅੱਛਾ, ਉਹ ਵੀ ਐਕਸਪਾਇਰ ਹੋ ਗਿਆ।
ਹਾਂਜੀ ਹਾਂਜੀ।
ਦੋਸਤੋ, ਤੁਸੀਂ ਵੇਖ ਰਹੇ ਹੋ, ਅਸੀਂ ਘਰ ਦੇ ਦ੍ਰਿਸ਼ ਵੀ ਤੁਹਾਨੂੰ ਵਿਖਾ ਰਹੇ ਹਾਂ ਨਾਲ ਨਾਲ ਘਰ ਦੇ ਕੀ ਹਾਲਾਤ ਨੇ। ਇੱਕ ਚਮਕਦਾ ਸਿਤਾਰਾ ਆਪਣੇ ਸਮੇਂ ਦਾ, ਤੇ ਸਮਾਂ ਕਿਸੇ ਦਾ ਮਿੱਤ ਨਹੀਂ ਕਹਿੰਦੇ।
ਅੱਜ ਜਿਹੜੇ ਹਾਲਾਤ ਆ, ਤੁਸੀਂ ਘਰ ਦੇ ਵੀ ਵੇਖ ਰਹੇ ਹੋ, ਪਰਿਵਾਰ ਦੇ ਜਿਹੜੇ ਵੱਡੇ ਮੈਂਬਰ ਉਹਨਾਂ ਦੇ ਪੁੱਤਰ ਸਰਦਾਰ ਹਰਜੀਤ ਸਿੰਘ ਪੰਛੀ, ਉਹਨਾਂ ਦੀਆਂ ਗੱਲਾਂ ਬਾਤਾਂ ਵੀ ਸੁਣ ਰਹੇ ਹਾਂ। ਇਹਨਾਂ ਦੇ ਮਾਤਾ ਜੀ ਦੀ ਵੀ ਡੈਥ ਹੋ ਗਈ, ਪਿਤਾ ਜੀ ਸਰਦਾਰ ਪਿਆਰਾ ਸਿੰਘ ਪੰਛੀ ਜਿਹੜੇ ਆਪਣੇ ਸਮੇਂ ਦੇ ਵੱਡੇ ਗਾਇਕ ਸਨ, ਉਹਨਾਂ ਦੀ ਵੀ ਡੈਥ ਇਹਨਾਂ ਨੇ ਦੱਸਿਆ ਦੋ ਹਜ਼ਾਰ ਚੌਦਾਂ ਦੇ ਵਿੱਚ ਹੋ ਗਈ। ਤੇ ਇਹਨਾਂ ਦਾ ਇੱਕ ਹੋਰ ਭਰਾ ਸੀ ਛੋਟਾ ਇਹਨਾਂ ਤੋਂ, ਉਹਦੀ ਵੀ ਡੈਥ ਹੋ ਗਈ। ਉਹਦੇ ਵੀ ਦੋ ਬੇਟੇ ਆ, ਇਹਨਾਂ ਦੇ ਵੀ ਦੋ ਬੇਟੇ ਆ। ਉਹਨਾਂ ਦਾ ਪਰਿਵਾਰ, ਉਹਨਾਂ ਦੀ ਵਾਈਫ ਤੇ ਉਹ ਬੇਟੇ ਵੀ ਇਹਨਾਂ ਦੇ ਨਾਲ ਹੀ ਰਹਿੰਦੇ ਆ, ਇੱਕ ਇੱਕ ਘਰ ਦੇ ਵਿੱਚ ਰਹਿੰਦੇ ਆ। ਤੇ ਭਾਈ ਤੁਹਾਡਾ ਕੰਮਕਾਰ ਕੀ ਆ?
ਮੈਂ ਇਹ ਗੱਡੀ ਚਲਾਉਣਾ, ਟੈਕਸੀ ਦਾ ਕੰਮ ਆ ਜੀ ਮੇਰਾ ਜੀ।
ਅੱਛਾ ਜੀ, ਟੈਕਸੀ ਦੇ ਸਿਰੋਂ ਤੁਸੀਂ ਘਰ ਦਾ ਗੁਜ਼ਾਰਾ ਕਰਦੇ ਅਹ ਹੋ ਜਾਂਦਾ ਟਾਈਮ ਪਾਸ ਜੀ?
ਹਾਂਜੀ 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 ਹਾਂਜੀ। ਬਸ ਬਸ ਹੋ ਜਾਂਦਾ ਜੀ, ਬਸ ਚੱਲੀ ਜਾਂਦਾ ਜੀ।
ਜੀ। ਤੇ ਤੁਹਾਡੇ ਪਿਤਾ ਜੀ ਦੇ ਕੁਝ ਸੱਜਣ, ਕੋਈ ਦੋਸਤ ਮਿੱਤਰ ਕਦੀ ਤੁਹਾਨੂੰ ਮਿਲੇ ਜਾਂ ਉਹਨਾਂ ਤੋਂ?
ਨਹੀਂ ਜੀ, ਸਾਨੂੰ ਕੋਈ ਕੀ ਨੇ ਕਿਸੇ ਦਾ ਫੋਨ ਨਹੀਂ ਆਇਆ, ਕਿਸੇ ਨੇ ਕੋਈ ਸਾਨੂੰ ਲੱਭਿਆ ਤੱਕ ਨਹੀਂ ਸਾਨੂੰ ਕਿਸੇ ਨੇ।
ਅੱਛਾ ਜੀ, ਜਿਹੜੇ ਇੱਥੇ ਘਰ ਆਉਂਦੇ ਹੋਣ ਜਾਂ ਬਾਹਰ ਦੇ ਵਿੱਚ ਤੁਹਾਨੂੰ ਨਾਲ ਮਿਲੇ ਕਰਦੇ?
ਹਾਂਜੀ, ਕਿਸੇ ਦਾ ਨਹੀਂ ਨਹੀਂ ਕੋਈ ਬਾਹਰ ਦੇ ਦੇਸ਼ ਤੋਂ ਵੀ ਆ ਜੋ ਕੋਈ ਕਿਸੇ ਦਾ ਕੋਈ ਨਹੀਂ, ਬਸ ਕਿਸੇ ਦਾ ਫੋਨ ਨਹੀਂ ਅੱਜ ਤੱਕ ਆਇਆ ਜੀ ਸਾਨੂੰ।
ਅੱਛਾ, ਵੈਸੇ ਤੁਹਾਨੂੰ ਯਾਦ ਆ ਵੀ ਸੱਜਣ ਮਿੱਤਰ ਮਿਲਣ ਵਾਲੇ ਆਉਂਦੇ ਸੀ ਕਦੇ?
ਹਾਂਜੀ, ਪਹਿਲਾਂ ਯਾਦ ਆਉਂਦੇ ਸੀ ਆਪਣਾ, ਜਿੱਦਾਂ ਅਸੀਂ ਨਿੱਕੇ ਹੁੰਦੇ ਦੇਖ ਰਹੇ ਹਾਂ ਕਿ ਆਪਣਾ ਚਮਕੀਲਾ ਜੀ, ਠੀਕ ਹੈ, ਇਹ ਵੀ ਘਰੇ ਆਉਂਦੇ ਹੁੰਦੇ ਸੀ, ਇਹ ਵੀ ਡੈਡੀ ਨੂੰ ਮੱਥਾ ਟੇਕਦੇ ਹੁੰਦੇ ਸੀ।
ਹਾਂਜੀ। ਅੱਛਾ ਜੀ, ਵਾਹ
Kuldeep Manak ਜੀ, ਇਹ ਵੀ ਘਰੇ ਆਉਂਦੇ ਸੀ। ਅਸੀਂ ਤਾਂ ਨਿੱਕੇ ਹੁੰਦੇ ਦੇਖਦੇ ਕਿ ਮੱਥਾ ਟੇਕਦੇ ਹੁੰਦੇ ਸੀ ਆ ਕੇ, ਕਿ ਡੈਡੀ ਇਹਨਾਂ ਤੋਂ ਵੱਡੇ ਸੀ ਸਾਰਿਆਂ ਤੋਂ ਜੀ।
ਜੀ ਜੀ ਜੀ। ਪਿਤਾ ਜੀ ਦੀ ਡੇਟ ਆਫ ਬਰਥ ਕੀ ਸੀ ਤੁਹਾਡੇ ਦੀ?
ਇਹ ਪੰਤਾਲੀ ਦੀ ਹੈ ਜੀ, ਉੱਨੀ ਸੌ ਪੰਤਾਲੀ ਦੀ ਹੈ ਜੀ।
ਅੱਛਾ ਦੋਸਤੋ, ਦੋ ਦੇਸ਼ ਦੀ ਵੰਡ ਤੋਂ ਪਹਿਲਾਂ ਸਰਦਾਰ ਪਿਆਰਾ ਸਿੰਘ ਪੰਛੀ ਹੋਣੀ ਜਨਮੇ ਉੱਨੀ ਸੌ ਪੰਤਾਲੀ ਦੇ ਵਿੱਚ। ਤੇ ਇਹ ਵੀ ਗੱਲ ਦੱਸਦਿਆਂ ਮੈਂ ਭਾਈ ਹਰਜੀਤ ਹੋਰਾਂ ਚਮਕੀਲਾ ਜੀ ਦੀ ਗੱਲ ਕੀਤੀ। ਚਮਕੀਲਾ ਜੀ ਦਾ ਇੱਕ ਗੀਤ ਇਹਨਾਂ ਦੇ ਕਹਿਣ ਮੁਤਾਬਕ ਉਹ ਸਭ ਤੋਂ ਪਹਿਲਾ ਗੀਤ ਚਮਕੀਲਾ ਜੀ ਦਾ ਰਿਕਾਰਡ ਹੋਇਆ, ਭਾਈ ਗਲਤ ਕਨੈਕਸ਼ਨ ਜੋੜ ਗਿਆ ਮੈਨੂੰ ਸ਼ਾਰਟ ਕਸੂਤੀ ਮਾਰੀ। ਇਹ ਬਲਜੀਤ ਬੱਲੀ ਜੀ ਦੇ ਨਾਲ ਸਰਦਾਰ ਪਿਆਰਾ ਸਿੰਘ ਪੰਛੀ ਹੋਰਾਂ ਨੇ ਗਾਇਆ ਇੱਕ ਰਿਕਾਰਡ ਦੇ ਵਿੱਚ, ਇਹ ਉਦੋਂ ਆਇਆ ਸੀਗਾ ਮਾਰਕੀਟ ਦੇ ਵਿੱਚ। ਇਸ ਕਰਕੇ ਚਮਕੀਲਾ ਜੀ ਵੀ ਇਹਨਾਂ ਦੇ ਘਰੇ ਆਉਂਦੇ ਜਾਂਦੇ ਰਹੇ ਤੇ ਇਹਨਾਂ ਦੇ ਪਿਤਾ ਜੀ ਕੋਲੋਂ ਕੁਝ ਗਾਇਕੀ ਦੇ ਗੁਰ ਸਿੱਖਦੇ ਰਹੇ, ਕਿਉਂਕਿ ਚਮਕੀਲਾ ਜੀ ਇੱਕ ਨਿਮਰਤਾ ਵਾਲੇ ਕਲਾਕਾਰ ਸਨ, ਬਹੁਤ ਠਾਮੇ ਵਾਲੇ। ਉਹਨਾਂ ਦੀ ਜਿਹੜੀ ਕਦਰਦਾਨੀ ਆ ਉਹ ਮੇਰਾ ਖਿਆਲ ਸਾਰੀ ਦੁਨੀਆ ਦੇ ਸਾਹਮਣੇ ਆ, ਜਗ ਜ਼ਾਹਰ ਆ, ਕਿਉਂਕਿ ਉਹ ਆਪ ਤੋਂ ਵੱਡੇ ਦਾ ਸਤਿਕਾਰ ਬਹੁਤ ਕਰਦੇ ਸਨ। ਮੇਰੇ ਖਿਆਲ ਮੁਤਾਬਕ ਜਿੰਨਾ ਕੁ ਮੈਂ ਵਾਚਿਆ ਪੜ੍ਹਿਆ, ਚਮਕੀਲਾ ਜੀ ਨੇ ਜਿੱਥੋਂ ਜਿੱਥੋਂ ਵੀ ਕੋਈ ਗੁਣ ਉਹਨਾਂ ਨੂੰ ਗ੍ਰਹਿਣ ਹੋਇਆ, ਉਹ ਗ੍ਰਹਿਣ ਕਰਨ ਦੇ ਵਿੱਚ ਉਹਨਾਂ ਕੋਈ ਕਸਰ ਨਹੀਂ ਛੱਡੀ। ਇਸ ਕਰਕੇ ਪਿਆਰਾ ਸਿੰਘ ਪੰਛੀ ਹੋਰਾਂ ਦੇ ਕੋਲ ਵੀ ਭਾਈ ਹਰਜੀਤ ਦੱਸ ਰਹੇ ਆ ਕਿ ਉਹ ਸਾਡੇ ਘਰੇ ਆਉਂਦੇ ਹੁੰਦੇ ਸੀ, ਮੇਰੇ ਪਿਤਾ ਜੀ ਦੇ ਪੈਰੀਂ ਹੱਥ ਲਾਉਂਦੇ ਆਣ ਕੇ ਤੇ ਉਹਨਾਂ ਕੋਲ ਬਹਿੰਦੇ, ਗਾਉਂਦੇ, ਆਪਣਾ ਰਿਆਜ਼ ਕਰਦੇ, ਪ੍ਰੈਕਟਿਸ ਕਰਦੇ। ਤੇ ਉਹ ਪਹਿਲਾਂ ਦੀਆਂ ਗੱਲਾਂ ਜਦੋਂ ਉਹ ਅਜੇ ਸਿੱਖ ਰਹੇ ਸਨ, ਬਾਅਦ ਦੇ ਵਿੱਚ ਅਮਰ ਸਿੰਘ ਚਮਕੀਲਾ ਤੇ ਦੁਨੀਆ ਦੇ ਵਿੱਚ ਚਮਕਿਆ, ਉਹ 'ਚ ਕੋਈ ਦੋ ਰਾਏ ਨਹੀਂ। ਤੇ ਉਹ ਸਮੇਂ ਦੀਆਂ ਗੱਲਾਂ ਭਾਈ ਹਰਜੀਤ ਹੋਣੀ ਦੱਸ ਰਹੇ ਆ।
ਤੁਹਾਡੇ ਪਿਤਾ ਜੀ ਦੇ ਉਸਤਾਦ ਜੀ ਕੌਣ ਸਨ, ਇਹ ਥੋੜ੍ਹਾ ਹੈ ਯਾਦ ਤੁਹਾਨੂੰ, ਜਾਂ ਕਦੀ ਜ਼ਿਕਰ ਕੀਤਾ ਹੋਵੇ ਵੀ ਮੈਂ ਫਲਾਣੇ ਕੋਲ ਸਿੱਖਿਆ?
ਹੈਗਾ ਹੈਗਾ ਯਾਦ ਆ ਜੀ, ਇਹ ਜਲੰਧਰ ਦੇ ਸੀ ਜਗਤਾਰ ਸਿੰਘ ਜੱਗਾ ਜੀ।
ਇਹ ਜਗਤ ਸਿੰਘ ਜੱਗਾ ਹੋਣਗੇ।
ਹਾਂ, ਜਗਤ ਸਿੰਘ ਜੱਗਾ, ਮੈਂ ਕਿ ਨਾਮ ਉਹਨਾਂ ਦਾ ਸੀ ਵੈਸੇ ਜੀ ਜਗਤਾਰ ਸਿੰਘ ਘਰ ਦਾ ਨਾਮ ਕਹਿੰਦੇ ਸੀ।
ਅੱਛਾ ਜੀ,
ਹਾਂ, ਮੇਰੇ ਨੇ ਸੁਣਿਆ ਕਿ ਹੈ ਜਗਤ ਸਿੰਘ ਜੱਗਾ ਹੀ ਕਹਿੰਦੇ ਸੀ।
ਅੱਛਾ ਜੀ, ਜਗਤ ਸਿੰਘ ਜੱਗਾ ਤੁਹਾਡੇ ਪਿਤਾ ਜੀ ਦੇ ਉਸਤਾਦ ਸਨ।
ਹਾਂਜੀ ਹਾਂਜੀ।
ਆ ਦੋਸਤੋ, ਪਿਆਰਾ ਸਿੰਘ ਪੰਛੀ ਦੀਆਂ ਤਸਵੀਰਾਂ ਤੁਸੀਂ ਵੇਖੀਆਂ ਹੋਣਗੀਆਂ, ਜਗਤ ਸਿੰਘ ਜੱਗਾ ਦੀਆਂ ਵੀ ਵੇਖੀਆਂ ਤੁਸੀਂ ਸਾਰਿਆਂ ਨੇ, ਔਰ ਮੇਰਾ ਖਿਆਲ ਆ ਵੀ ਜੇ ਦੋਵੇਂ ਖੜੇ ਹੋਣ ਇੱਕ ਤਸਵੀਰ ਦੇ ਵਿੱਚ ਤੇ ਦੋਵੇਂ ਭਰਾ ਹੀ ਲੱਗਣਗੇ, ਕਿਉਂਕਿ ਜਗਤ ਸਿੰਘ ਜੱਗਾ ਜੀ ਵੀ ਫਰਲਾ ਕੱਢ ਕੇ ਪੂਰੀਆਂ ਮੁੱਛਾਂ ਕੁੰਡੀਆਂ ਕਰਕੇ ਚਾਦਰਾ ਕੁੜਤਾ ਲਾ ਕੇ ਰਹਿੰਦੇ ਸਨ, ਤੇ ਪੰਛੀ ਸਾਹਿਬ ਵੀ ਇੱਦਾਂ ਹੀ ਰਹਿੰਦੇ ਸਨ, ਚਾਹੇ ਪ੍ਰੋਗਰਾਮ ਤੇ ਜਾਣਾ ਜਾਂ ਨਹੀਂ।
ਤੇ ਭਰਾ ਹੀ ਲੱਗਦੇ ਭਰਾ ਹੀ ਲੱਗਦੇ ਤੁਹਾਨੂੰ।
ਪੰਛੀ ਸਾਹਿਬ ਤਿਆਰੀ ਇੱਕ ਵਾਰੀ ਜ਼ਰੂਰ ਕਰਦੇ ਸੀ, ਚਾਦਰਾ ਕੁੜਤਾ ਲਾਉਣਾ, ਮੁੱਛਾਂ ਕੁੰਡੀਆਂ ਕਰਕੇ ਆਪਣੇ ਉਸਤਾਦ ਜੀ ਵਾਂਗ, ਤੇ ਪੱਗ ਫਰਲੇ ਵਾਲੀ ਬੰਨ੍ਹ ਕੇ ਉਹਨਾਂ ਮਤਲਬ ਆਮ ਦੁਨੀਆਦਾਰੀ ਜਦੋਂ ਵਿਚਰਦੇ ਸੀ ਇੱਦਾਂ ਹੀ ਜਾਂਦੇ ਸੀ ਜਿੱਦਾਂ ਸਟੇਜ ਤੇ ਜਾਣਾ ਹੁੰਦਾ। ਕਿਉਂਕਿ ਮੈਂ ਦੋ ਹਜ਼ਾਰ ਚਾਰ ਜਾਂ ਪੰਜ ਦੇ ਕਰੀਬ, ਤਿੰਨ ਚਾਰ ਪੰਜ ਦੇ ਮੈਨੂੰ ਯਾਦ ਨਹੀਂ ਸਨ, ਮੈਂ ਤਰਨਤਾਰਨ ਇੱਕ ਵਾਰੀ ਉਹਨਾਂ ਨੂੰ ਵੇਖਿਆ। ਮੈਂ ਜਦੋਂ ਵੇਖਿਆ ਬੰਦਾ ਐਡੀ ਤਿਆਰੀ ਦੇ ਨਾਲ, ਤਰਨਤਾਰਨ ਕਚਹਿਰੀ ਦੀ ਗੱਲ ਆ ਜੀ ਇਹ, ਬੰਦਾ ਮੋਟਰਸਾਈਕਲ ਤੇ, ਉਹ ਹੀਰੋ ਹੋਂਡਾ ਸੀ ਡੀ ਹੰਡਰਡ ਜਿਹੜਾ ਆਉਂਦਾ ਸੀ, ਲੋਹੇ ਦੇ ਮਡਗਾਰਡ ਹੁੰਦੇ ਸੀ ਉਹਦੇ, ਉਸ ਮੋਟਰਸਾਈਕਲ ਤੇ ਫਰਲਾ ਕੱਢਿਆ, ਚਾਦਰਾ ਬੰਨਿਆ, ਕੁੜਤਾ ਪਾਇਆ ਤੇ ਬੂਟੀਆਂ ਵਾਲਾ ਝੋਲਾ ਹੈਂਡਲ ਦੇ ਨਾਲ ਟੰਗਿਆ ਮੋਟਰਸਾਈਕਲ ਦੇ। ਤੇ ਮੈਂ ਵੇਖ ਕੇ ਹੈਰਾਨ ਜਿਹਾ ਹੋਇਆ ਵੀ ਇਹ ਬੰਦਾ ਕੌਣ ਆ। ਮੈਂ ਕਿਸੇ ਨੂੰ ਪੁੱਛਿਆ ਉੱਥੇ, ਕਹਿੰਦੇ ਜੀ ਇਹ ਪਿਆਰਾ ਸਿੰਘ ਪੰਛੀ ਜਿਹੜੇ ਗਾਇਕ ਆ ਉਹ ਆ। ਤੇ ਮੇਰੀ ਇੱਕ ਪੰਜ ਸੱਤ ਮਿੰਟ ਮੁਲਾਕਾਤ ਹੋਈ ਉਹਨਾਂ ਨਾਲ, ਮੈਂ ਫਿਰ ਜਾ ਮਿਲਿਆ ਉਹਨਾਂ ਨੂੰ ਤੇ ਉਹਨਾਂ ਨੇ ਗੱਲਾਂ ਬਾਤਾਂ ਦੱਸੀਆਂ। ਮੈਂ ਕਿਹਾ ਜੀ ਕਿੱਦਾਂ ਤੁਸੀਂ ਇੱਥੇ ਕਿੱਧਰ ਘੁੰਮਣ ਆਏ, ਤੁਸੀਂ ਵੀ ਲੁਧਿਆਣੇ ਸੀਗੇ? ਮੈਂ ਹੈਰਾਨ ਹੋਇਆ ਵੀ ਇੱਥੇ ਤੁਸੀਂ ਤਰਨਤਾਰਨ ਆਏ, ਮੰਨ ਲਓ ਇੱਥੇ ਸਾਡੇ ਕਿਤੇ ਨਜ਼ਦੀਕ ਰਹਿੰਦੇ ਹੋਵੋਗੇ। ਉਦੋਂ ਉਹਨਾਂ ਨੇ ਦੱਸਿਆ ਸੀਗਾ ਵੀ ਮੇਰਾ ਪਿੰਡ ਜਿਹੜਾ ਇੱਥੇ ਆ ਮੀਆਂਵਿੰਡ ਦੇ ਕੋਲ, ਖਡੂਰ ਸਾਹਿਬ ਤੋਂ ਅੱਗੇ, ਤੇ ਇੱਥੇ ਕਿਸੇ ਮੈਂ ਕੰਮ ਆਇਆ ਹੋਇਆ। ਤੇ ਹੋਰ ਵੀ ਗੱਲਾਂ ਬਾਤਾਂ ਉਹਦੀ ਗਾਇਕੀ ਸਫ਼ਰ ਦੀਆਂ ਕੀਤੀਆਂ ਉਹਨਾਂ ਨੇ। ਹਰਚਰਨ ਗਰੇਵਾਲ ਸਾਹਿਬ ਹੋਰਾਂ ਨਾਲ ਕਿੱਦਾਂ ਕਿੱਦਾਂ ਦੀ ਉਹਨਾਂ ਦੀ ਮਿੱਤਰਤਾ ਸੀ, ਉਹ ਮੈਨੂੰ ਯਾਦ ਆ। ਖੈਰ ਉਹ ਗੱਲ ਕਰੀਏ ਤੇ ਇੱਥੇ ਲੰਮੀ ਹੋ ਜੂਗੀ। ਉਹ ਵੀ ਉਹਨਾਂ ਜ਼ਿਕਰ ਕੀਤਾ ਤੇ ਇੱਦਾਂ ਦੱਸਿਆ ਉਹਨਾਂ ਵੀ ਅਸੀਂ ਅਮਰਜੋਤ ਜੀ ਦਾ ਹਵਾਲਾ ਦਿੱਤਾ, ਜਿਵੇਂ ਹਰਜੀਤ ਭਾਜੀ ਨੇ ਉਹਨਾਂ ਦੀ ਗੱਲ ਕੀਤੀ ਉਹਨਾਂ ਨੇ।